ਉਹੀ ਸਰਕਾਰ ਰੋਕ ਨਹੀਂ ਸਕਦਾ ਕਿ ਮੋਦੀ ਦੀ ਸਰਕਾਰ ਬਣ ਨੂੰ ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ। ਫੇਰ ਨਾ ਕਿਉਂ ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਹੇ ਆ। ਤੁਸੀਂ ਬੰਦੇ ਦੇ ਪੁੱਤ ਬਣ ਜੋ। ਝੇ ਕਰਨਾ ਫੇਰ ਨਾ ਕਿਉਂ ਜਿੰਨੇ ਕੁ ਤੁਸੀਂ ਢਾਈ ਡੋਟਰੂ ਪਹਿਲਾਂ ਫਿਰਦੇ ਹੋ ਤੁਸੀਂ ਉਹ ਫੋਰਚੂਨਰ ਨੇਬਰਾ ਬਣਾਈਆਂ ਐ। ਮਜ਼ਦੂਰਾਂ ਨੂੰ ਨਾਲ ਲਾਲ ਜਾਂ ਕੱਟ ਕਰਦੇ ਰਹੇ ਹੋ ਤੁਸੀਂ। ਤੁਸੀਂ ਤਮਾਸ਼ਾ ਬਣਾਇਆ ਪੰਜਾਬ ਦਾ ਦੁਨੀਆਂ ਚ ਮਿੱਟੀ ਪਲੀਤ ਕੀਤੀ ਐ। ਤਾਨੂੰ ਚਾਹੀਦਾ ਕੀ ਆ ਕੋਈ ਚੀਜ਼ ਦੀ ਕਿਸੇ ਕਿਸਾਨ ਨੂੰ ਕਮੀ ਨਹੀਂਗੀ ਪੰਜਾਬ 'ਚ ਜੇ ਕੋਈ ਕਮੀ ਆ ਤਾਂ ਅਸੀਂ ਦੇਸ਼ ਤੋਂ ਲੈਣੀ ਆ ਆਪਣੇ ਤੋਂ ਇੱਕ ਇੱਕ ਚੀਜ਼ ਦੂਰ ਹੋ ਜੂਗੀ ਪਰ ਤੁਸੀਂ ਕਮਲਿਆਂ ਵਾਂਗੂ ਚੱਕ ਕੇ ਪਤਾ ਨਹੀਂ ਭੁੱਖੀ ਡੋਡੇ ਫੀਮ ਕਿਹੜਾ ਨਸ਼ਾ ਕਰਦੇ ਆ ਸਵੇਰੇ ਚਾਰ ਛੰਡੀਆਂ ਜੀਆਂ ਨਾਲੇ ਸਰਕਾਰ ਨਾਲ ਹੀ ਹੋਈ ਆ ਨਾਲ ਸਰਕਾਰ ਸਪੈਸ਼ਲ ਕੋਸ ਦੀ ਡਿਊਟੀ ਲਵਾ ਕੇ ਚਾਰਾਂ ਮਲੰਗਾਂ ਨੂੰ ਲੈ ਕੇ ਆਉਂਦੇ ਆ ਨਹੀਂ ਦੱਸੋ ਮੈਨੂੰ ਚਾਰ ਬੰਦੇ ਇਹ ਜੀ ਕਿਹੜੀ ਪੁਲਿਸ ਆ ਜਿਹਦੀ ਚਾਰ ਬੰਦੇ ਨਹੀਂ ਰੋਕ ਸਕਦੀ ਜੇ ਪੁਲਿਸ ਨਹੀਂ ਫਿਰ ਇਹ ਕੀ ਕਾਦੇ ਨੇ ਇਹ ਬੰਦੇ ਜਾਣ ਕੇ ਰੂਟ ਲਵਾ ਕੇ ਉਹਨਾਂ ਨੂੰ ਲੈ ਕੇ ਆਉਣਗੇ ਮੂਰੇ ਫਿਰ ਡਰਾਮਾ ਕਰਨਗੇ ਫੋਟੋਆਂ ਖਿੱਚੀਆਂ ਜਾਣ ਇਸ ਕਰਕੇ ਹਸਾਮ ਲਾਲਾ ਭਗਵੰਤ ਮਾਨ ਤੂੰ ਆਪਣਾ ਇੱਕ ਦਿਨ ਤੂੰ ਵੀ ਨਹੀਂ ਲੈਣਾ ਗੱਡੀ ਤੇ ਤੇ ਜਿਹੜੇ ਤੂੰ ਲਾਏ ਹੋਏ ਨੇ ਨਾ ਉਹਨਾਂ ਨੇ ਰਹਿਣਾ ਤੇ ਆਹ ਜਿਹੜੇ ਕਿਸਾਨ ਨੇ ਇਹ ਤਿਆਰੀ ਕਰ ਲੈਣ ਜਿਹੜੇ ਆਪਣੇ ਆਪ ਨੂੰ ਵੱਡੇ ਸਮਝਦੇ ਆ ਇਹਨਾਂ ਦਾ ਹਲਾਜ ਆ ਜਿਹੜਾ 4 ਤਰੀਕ ਤੋਂ ਬਾਅਦ ਕਰਾਂਗੇ ਪੰਜਾਬ ਸਾਡੇ ਨਾਲ ਆ